ਇਹ ਤਸਵੀਰਾਂ khanna ਦੇ ਪਿੰਡ ਟੋਂਸਾ ਦੀਆਂ ਨੇ, ਜਿੱਥੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ sarkari rashan ਵੰਡਿਆ ਜਾ ਰਿਹਾ ਹੈ। ਪੰਜਾਬ ਦੇ ਵਿੱਚ 1 ਜੂਨ ਨੂੰ VOTING ਹੋ ਰਹੀ ਹੈ, ਚੋਣ ਜਾਬਤਾ ਲੱਗਿਆ ਹੋਇਆ ਹੈ ਔਰ ਚੋਣ ਜਾਬਤੇ ਦੇ ਵਿੱਚ sarkari rashan ਵੰਡਿਆ ਜਾ ਰਿਹਾ ਹੈ। ਬਲਾਕ ਸੰਮਤੀ khanna ਦੇ ਚੇਅਰਮੈਨ ਸਤਨਾਮ ਸਿੰਘ ਸੋਨੀ ਨੇ ਮੌਕੇ ਤੇ ਪਹੁੰਚ ਕੇ ਇਸ ਦੀ ਸ਼ਿਕਾਇਤ ਚੋਣ ਕਮਿਸ਼ਨ ਨੂੰ ਕੀਤੀ ਹੈ। ਚੋਣ ਕਮਿਸ਼ਨ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਰਾਸ਼ਨ ਵੰਡਣ ਤੋਂ ਰੋਕਿਆ ਹੈ ਤੇ ਇਸ ਦੀ ਰਿਪੋਰਟ ਸੀਨੀਅਰ ਅਧਿਕਾਰੀਆਂ ਨੂੰ ਦਿੱਤੀ ਹੈ। ਐਸਡੀਐਮ ਅਤੇ ਸਹਾਇਕ ਰਿਟਰਨਿੰਗ ਅਫਸਰ ਡਾਕਟਰ ਬਲਜਿੰਦਰ ਸਿੰਘ ਢਿੱਲੋਂ ਨੇ ਇਸ ਦਾ ਸੰਗਿਆਨ ਲੈਂਦੇ ਹੋਏ ਸਬੰਧਤ ਏਜੰਸੀ markfed ਨੂੰ ਇਸ ਦਾ ਨੋਟਿਸ ਜਾਰੀ ਕੀਤਾ ਹੈ। ਉੱਥੇ ਹੀ ਸਾਬਕਾ ਮੰਤਰੀ ਗੁਰਕੀਰਤ ਸਿੰਘ ਕੋਟਲੀ ਨੇ ਕਿਹਾ ਹੈ ਕਿ ਚੋਣ ਕਮਿਸ਼ਨ ਇਸ ਮਾਮਲੇ ਦੀ ਸਖਤ ਤੋਂ ਸਖਤ ਕਾਰਵਾਈ ਕਰੇ।
ਪਿੰਡ ਟੋਂਸਾ ਵਿਖੇ ਅਸੀਂ ਜਦੋਂ ਮੌਕੇ 'ਤੇ ਗਏ ਤਾਂ ਉੱਥੇ ਜਿਹੜੀ ਆ ਕਣਕ ਵੰਡੀ ਜਾ ਰਹੀ ਸੀ, ਮੌਕੇ 'ਤੇ ਪਰਚੀਆਂ ਕੱਟੀਆਂ ਜਾ ਰਹੀਆਂ ਸੀ ਅਤੇ ਆਮ ਆਦਮੀ ਪਾਰਟੀ ਦੇ ਜਿਹੜੇ ਉੱਥੇ ਦੇ ਸਥਾਨਕ ਆਗੂ ਨੇ ਉਹ ਕੋਲ ਖੜ੍ਹ ਕੇ ਕਣਕ ਵੰਡਾ ਰਹੇ ਸੀ। ਜਦੋਂ ਅਸੀਂ ਗਏ, ਕਿਉਂਕਿ ਸਾਡੇ ਕੋਲ ਉਹਦੀ ਵੀਡੀਓ ਵੀ ਆ, ਜਦੋਂ ਅਸੀਂ ਗਏ ਉਹ ਫਿਰ ਉਹ ਚਲੇ ਗਏ, ਉਹਨਾਂ ਨੂੰ ਕੋਈ ਗੱਲ ਨਹੀਂ ਆਈ। ਅਸੀਂ ਕਿਹਾ ਵੀ 4 ਮਹੀਨੇ ਹੋ ਗਏ, 4 ਮਹੀਨੇ ਕਿਸੇ ਨੂੰ ਕਣਕ ਨਹੀਂ ਮਿਲੀ, ਨਾ ਕੋਈ ਆਟਾ ਮਿਲਿਆ। ਅੱਜ ਤੁਸੀਂ ਜਦੋਂ ਇਲੈਕਸ਼ਨ ਤੋਂ ਇੱਕ ਦਿਨ ਦਾ ਸਮਾਂ ਰਹਿ ਗਿਆ, ਤੁਸੀਂ ਇਹ ਕੀ ਵੰਡ ਸਕਦੇ ਹੋ? ਸਾਡੀ ਸੀਨੀਅਰ ਅਫਸਰ ਸਾਹਿਬਾਨਾਂ ਨਾਲ ਵੀ ਗੱਲ ਹੋਈ, ਇਹਨਾਂ ਨੂੰ ਲਿਖਤੀ ਜਿਹੜਾ ਉਹ ਨੋਟਿਸ ਨਿਕਲਿਆ ਹੋਇਆ ਵੀ 30, 31 ਤੇ 1 ਤਰੀਕ ਨੂੰ ਕਿਸੇ ਨੇ ਕਣਕ ਨਹੀਂ ਵੰਡਣੀ, ਕੋਈ ਪਰਚੀ ਨਹੀਂ ਕੱਟਣੀ। ਪਰ ਇਹਨਾਂ ਦੇ ਆਗੂ ਕੋਲ ਖੜ੍ਹ ਕੇ ਸਾਰੇ ਪਿੰਡਾਂ 'ਚ, ਅਸੀਂ ਟੌਂਸੇ ਤਾਂ ਮੌਕੇ 'ਤੇ ਜਾ ਕੇ ਫੜੀ ਆ, ਸਾਰੇ ਪਿੰਡਾਂ 'ਚ ਗੱਡੀਆਂ ਭਰੀਆਂ ਖੜ੍ਹੀਆਂ ਨੇ, ਟੈਂਪੂ ਭਰੇ ਖੜ੍ਹੇ ਨੇ, ਉੱਥੇ ਸਥਾਨਕ ਆਗੂ ਕਣਕ ਵੰਡਾ ਰਹੇ ਨੇ ਅਤੇ ਗਰੀਬ ਲੋਕਾਂ ਨੂੰ ਭਰਮਾ ਰਹੇ ਨੇ।
ਆਟਾ ਦਾਲ ਸਕੀਮ ਜਿਹੜੀ ਆ ਉਹ ਬਿਲਕੁਲ ਬੰਦ ਪਈ ਆ, ਠੱਪ ਪਈ ਆ। ਇੱਥੋਂ ਤੱਕ ਕਿ ਸਰਕਾਰ ਨੇ ਕਰੋੜਾਂ ਰੁਪਈਏ ਆਪਣੀ ਐਡਵਰਟਾਈਜ਼ਮੈਂਟ 'ਤੇ ਤਾਂ ਖਰਚ ਕੀਤੇ ਕਿ ਘਰ ਘਰ ਅਸੀਂ ਰਾਸ਼ਨ ਪਹੁੰਚਦਾ ਕਰਾਂਗੇ, ਪਰ ਉਹ ਜਿਹੜੇ ਵਾਅਦਾ ਸੀ ਉਹ ਪੂਰਾ ਨਹੀਂ ਹੋਇਆ। ਤੋ ਅੱਜ ਹੁਣ ਕਿਉਂਕਿ ਲੋਕ ਸਭਾ ਦੀ ਚੋਣ ਚੱਲ ਰਹੀ ਹੈ ਔਰ ਹਾਰ ਜਿਹੜੀ ਇਹਨਾਂ ਨੂੰ ਸਪਸ਼ਟ ਦਿਖਾਈ ਦੇ ਰਹੀ ਹੈ, ਤੇ ਅੱਜ ਆਖਰੀ ਦਿਨ ਜਦੋਂ ਕਿ ਪ੍ਰਚਾਰ ਬੰਦ ਹੋ ਰਿਹਾ ਤੇ ਪਰਸੋਂ ਵੋਟਾਂ ਪੈਣੀਆਂ ਨੇ, ਹਰ ਪਿੰਡ ਦੇ ਵਿੱਚ ਗੱਡੀਆਂ ਭਰ ਕੇ ਬੋਰੀਆਂ ਉਹ ਰਾਸ਼ਨ ਵੰਡ ਰਹੇ ਨੇ, ਨਵੀਆਂ ਪਰਚੀਆਂ ਕੱਟੀਆਂ ਜਾ ਰਹੀਆਂ ਨੇ। ਇਹ ਸਿੱਧਾ ਤੇ ਸਿੱਧਾ ਇਲੈਕਸ਼ਨ ਦੀ ਜਿਹੜੀ ਵਾਇਲੇਸ਼ਨ ਆ, ਇਲੈਕਸ਼ਨ ਕੋਡ ਨੂੰ ਦੀ ਵਾਇਲੇਸ਼ਨ ਕਰ ਰਹੇ ਨੇ ਇਹ। ਅਸੀਂ ਸ਼ਿਕਾਇਤ ਕੀਤੀ ਹੈ ਇਲੈਕਸ਼ਨ ਕਮਿਸ਼ਨ ਕੋਲ ਵੀ ਔਰ ਸਾਡੇ ਨੁਮਾਇੰਦਿਆਂ ਨੇ ਮੌਕੇ 'ਤੇ ਜਾ ਕੇ ਇਹ ਜਿਹੜੀਆਂ ਗੱਡੀਆਂ ਨੇ ਬਰਾਮਦ ਕੀਤੀਆਂ ਨੇ।